ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹ 1995-96 ਦੀ ਗੱਲ ਹੈ। ਸੈਕਟਰੀ ਸਾਹਿਬ ਹੁੰਦੇ ਸੀ ਜੰਮੂ ਵਾਲੇ ਸ਼ਿਵ ਸਿੰਘ। ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਸੀ ਤੇ ਉਹਨਾਂ ਨੇ ਤਿੰਨ ਵਾਰ ਇਹ ਤਿੰਨ ਸੰਗਰਾਂਦਾਂ ਤੇ ਇਹ ਕਿਹਾ ਵੀ ਸੀ ਜੋ ਦਰਸ਼ਨ ਹੋਏ। ਸੱਚੇ ਪਾਤਸ਼ਾਹ ਨੇ ਸ਼ਿਵ ਸਿੰਘ ਨੂੰ ਕਿਹਾ ਸੀ ਕਿ ਜਿਹੜਾ ਬੁਲਾਰਾ ਇੱਥੇ ਬੋਲੇ, ਉਹ ਇੱਕ ਵਿਸ਼ੇ ਤੇ, ਇੱਕ ਸਬਜੈਕਟ ਤੇ ਤਿਆਰੀ ਕਰਕੇ ਆਓ। ਕੋਈ ਸਬਜੈਕਟ ਲੈ ਲਓ, ਕੋਈ ਵੀ ਲੈ ਲਓ। ਤੇ ਅੱਜ ਅਸੀਂ ਸਬਜੈਕਟ ਚੁਣਿਆ ਮਾਇਆ। ਮਾਇਆ ਦਾ ਬੜਾ ਜ਼ੋਰ ਹੈ ਅੱਜ ਕੱਲ੍ਹ।
ਮਾਇਆ ਲੈ ਕੇ ਚੱਲੋ।
ਤੇ ਇਹ ਲਿਖਤਾ ਕਿ 2 ਕੱਤਕ ਸੰਨ ਸੰਮਤ 6, ਗੁਰਦਿਆਲ ਸਿੰਘ ਦੇ ਘਰ, ਪਿੰਡ ਮੋਦਲ, ਜ਼ਿਲ੍ਹਾ ਅੰਮ੍ਰਿਤਸਰ। ਮਾਇਆ, ਮਾਇਆ ਮਮਤਾ ਪੈਸਾ ਲੋੜੇ ਸਰਬ ਜਗ, ਸਭ ਨੂੰ ਲੋੜ ਹੈ ਪੈਸੇ ਦੀ। ਮਨ ਮਮਤਾ ਚਾਰ ਕੂੰਟ ਦਹਿ ਦਿਸ਼ਾ ਹਲਕਾਈ, ਹਲਕੇ ਫਿਰਦੇ ਆ ਮਾਇਆ ਪਿੱਛੇ। ਤ੍ਰਿਖਾ ਤ੍ਰਿਸ਼ਨਾ ਕਰ ਕਰ ਲੱਗੀ ਅੱਗ, ਸਾਢੇ ਤਿੰਨ ਹੱਥ ਅੰਦਰ ਨਾ ਕੋਈ ਬੁਝਾਈ ਹੈ। ਮਾਇਆ ਦੀ ਇੰਨੀ ਅੱਗ ਹੈ ਕਿ ਅੰਦਰੋਂ ਕੋਈ ਨਹੀਂ ਬੁਝਾ ਰਿਹਾ, ਬਲਕਿ ਵੱਧਦੀ ਜਾਂਦੀ ਹੈ ਮਾਇਆ ਪਿੱਛੇ। ਦਿਵਸ ਰੈਣ ਦੀਨ ਦੁਨੀ ਰਹੀ ਭੱਜ, ਭਜਨ ਬੰਦਗੀ ਗਈ ਤਜਾਈ ਹੈ। ਭਜਨ ਬੰਦਗੀ ਕਿਹਦੀ ਹੁੰਦੀ ਹੈ? ਮਾਇਆ ਦੀ। ਪਰਮਾਤਮਾ ਦੀ ਭਜਨ ਬੰਦਗੀ ਭੁੱਲ ਗਏ ਸਨ। ਠੱਗ ਚੋਰ ਰੂਪ ਬਣ ਕੇ ਰਹੇ ਲੱਭ, ਨਕਬ ਘਰਾਂ ਵਿੱਚ ਲਗਾਈ ਆ। ਉੱਚੀ ਕੂਕ ਕਹੇ ਰਹੇ ਸੱਦ। ਕੀ ਕਿਹਨੂੰ ਸੱਦ ਰਹੇ ਹੈ? ਪਰਮਾਤਮਾ ਨੂੰ ਨਹੀਂ। ਲਕਸ਼ਮੀ ਮਿਲੇ ਚਾਈਂ ਚਾਈਆਂ, ਉਸ ਪਰਮਾਤਮਾ ਦੀ ਜਿਹੜੀ ਮਾਇਆ ਹੈ, ਲਕਸ਼ਮੀ ਹੈ, ਮਾਇਆ ਮਿਲੇ, ਕਿਸੇ ਤਰ੍ਹਾਂ ਮਿਲ ਜਾਏ। ਔਰ ਫਿਰ ਕੀ ਕੀਤਾ ਸੰਸਾਰ ਨੇ? ਗੁਰ ਅਵਤਾਰ ਪੈਗੰਬਰਾਂ ਦੀ ਸਿੱਖਿਆ ਕੀਤੀ ਰੱਦ, ਸਭ ਨੂੰ ਰੱਦ ਕਰ ਦਿੱਤਾ। ਹੁਕਮ ਸੱਚ ਨਾ ਕੋਈ ਮਨਾਈਆ, ਲੋਭ ਵਿਕਾਰਾ ਗਿਆ ਵੱਧ, ਰਸਨਾ ਜੀਵਾ ਨਾਲ ਮਿਲਾਈ। ਹਰ ਵੇਲੇ ਜਿਹੜਾ ਰਸਨਾ ਜੀਵਾ ਨਾਲ ਮਾਇਆ ਦੀ ਗੱਲ ਹੁੰਦੀ ਹੈ, ਕਿਉਂਕਿ ਕਲਯੁਗ ਆਪਣਾ ਕੂੜ ਨਿਸ਼ਾਨਾ ਬੈਠਾ ਗੱਡ, ਗਾਈਡ ਹੋ ਕੇ ਸਭ ਨੂੰ ਰਿਹਾ ਭੁਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਔਰ ਸਾਰੇ ਲੋਕ ਕੀ ਕਹਿੰਦੇ ਆ? ਪ੍ਰਧਾਨ ਹੋ ਗਈ ਹੈ ਮਾਇਆ। ਕਲਯੁਗ ਮਾਇਆ ਹੋਈ ਪ੍ਰਧਾਨ, ਨਫਸ ਖੁਸ਼ੀ ਬਣਾਈ ਆ।
ਜਿਸ ਨੂੰ ਲੱਭਦੇ ਸਰਬ ਇਨਸਾਨ ਭੱਜਣ ਵਾਹੋ ਦਾਈਆ। ਸਾਰੇ ਇਨਸਾਨ ਜਿਹੜੇ ਆ, ਉਹ ਮਾਇਆ ਨੂੰ ਲੱਭ ਰਹੇ ਆ। ਅੰਤਰ ਅੰਤਰ ਸਾਰੇ ਕਾਣ ਪ੍ਰੇਮ ਪ੍ਰੀਤੀ ਵਿੱਚ ਜਨਾਈਆ। ਅੰਤਰ ਕਿਹਦਾ ਧਿਆਨ ਕਰਦੇ ਆ? ਮਾਇਆ ਦਾ। ਔਰ ਕੀ ਕਹਿੰਦੇ ਆ? ਜੇ ਕਿਰਪਾ ਕਰੇ ਸ਼੍ਰੀ ਭਗਵਾਨ, ਖਾਲੀ ਭਾਂਡੇ ਦੇ ਭਰਾਈਆ। ਸਾਨੂੰ ਮਾਇਆ ਮਿਲ ਜਾਏ, ਅਸੀਂ ਬਣ ਜਾਈਏ ਰਾਜ ਸ਼ਾਹ ਸੁਲਤਾਨ, ਹੁਕਮ ਮਾਤ ਲੋਕ ਵਿਖਾਈਆ। ਅਸੀਂ ਬਣੀਏ ਸ਼ਾਹ ਧਨਾੜ ਵਿੱਚ ਜਹਾਨ, ਹਉਮੈ ਨਾਲ ਰਲਾਈਆ। ਯਾਨੀ ਸਾਰੇ ਜਿਹੜੇ ਆ ਆਤਮਾ 'ਚ ਮਾਇਆ ਦਾ ਧਿਆਨ ਕਰਦੇ ਆ। ਆਤਮ ਅੰਤਰ ਤ੍ਰਿਸ਼ਨਾ ਤ੍ਰਿਖਾ ਸਰਬ ਵਧਾਨ, ਵੱਧਦੀ ਜਾਂਦੀ ਹੈ ਮਾਇਆ ਦੀ ਤ੍ਰਿਸ਼ਨਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾਰ, ਸੱਚ ਦਾ ਮਾਰਗ ਇੱਕ ਲਗਾਈਆ। ਰੁਪਈਏ ਪੈਸੇ ਦਾ ਵੀ ਬਿਆਨ ਆ ਗਿਆ। ਰੁਪਈਆ ਪੈਸਾ ਕਹੇ ਇਹ ਕਲਯੁਗ ਚੜ੍ਹਿਆ ਰੰਗ, ਰੰਗਤ ਅਗੰਮ ਰੰਗਾਈਆ, ਅੰਦਰੋਂ ਸਾਰੇ ਕੀਤੇ ਨੰਗ। ਸ਼ਾਹ ਕੰਗਾਲ ਰਹੇ ਕੁਰਲਾਈਆ। ਜਿਸ ਮਾਇਆ ਪਿੱਛੇ ਕਰਦੇ ਜੰਗ, ਪਿਤਾ ਪੂਤ ਸ਼ੀਸ਼ ਕਟਾਈਆ। ਕਿ ਲੜਾਈ ਘਰ ਵਿੱਚ ਪਿਤਾ ਪੂਤ ਦੀ ਲੜਾਈ ਹੋ ਗਈ ਹੈ ਮਾਇਆ ਪਿੱਛੇ। ਜਿਸ ਕਾਰਨ ਕੂੜੀ ਕਿਰਿਆ ਖਾਂਦੇ ਗੰਦ, ਪੈਸਾ ਬਹੁਤਾ ਹੋ ਜਾਏ ਨਾ, ਗੰਦ ਖਾਣ ਲੱਗਦੇ ਆ। ਮਮਤਾ ਮੋਹ ਵਿੱਚ ਫਸਾਈਆ। ਅੱਗੇ ਦੱਸਿਆ ਹੈ, ਜੇ ਇਹ ਮਾਇਆ ਪਿਆਰੀ ਹੁੰਦੀ, ਗੋਬਿੰਦ ਕਿਉਂ ਛੱਡਦਾ ਪੂਰੀ ਅਨੰਦ। ਸਰਸੇ ਵਿੱਚ ਡੁਬਾਈਆ, ਸਰਸੇ ਰੋੜ੍ਹ ਦਿੱਤੀ ਸੀ ਨਾ ਦਸਮ ਪਾਤਸ਼ਾਹ ਨੇ। ਔਰ ਫਿਰ ਦੱਸਿਆ ਹੈ, ਇਹ ਮਨਮੁਖਾਂ ਪੱਲੇ ਬੰਨ੍ਹਣੀ ਗੰਢ, ਗੁਰਮੁਖ ਮਾਇਆ ਲੋਭ ਨਾ ਕੋਈ ਹਲਕਾਈਆ। ਹਿਦਾਇਤ ਹੈਗੀ ਹੈ। ਇਸੇ ਕਾਰਨ ਮਾਇਆ ਪਿੱਛੇ ਤਾਂ ਸ਼ਾਹ ਸੁਲਤਾਨ, ਰਾਜੇ ਰਾਣੇ, ਦੇਸ਼ ਜਿਹੜੇ ਇੱਕ ਦੂਜੇ ਨਾਲ ਲੜਦੇ ਆ, ਮਾਇਆ ਪਿੱਛੇ ਲੜਦੇ ਆ ਸਾਰੇ। ਜਿਸ ਮਾਇਆ ਨਾਲ ਸਵਾਦ ਪੂਰਾ ਕਰ ਸਕੇ ਨਾ ਰਸਨਾ 32 ਦੰਦ। ਕਦੇ ਸਵਾਦ ਪੂਰਾ ਹੋਇਆ? ਅੱਜ ਚੀਜ਼ ਖਾ ਲਈ ਤੇ ਕੱਲ੍ਹ ਨੂੰ ਫੇਰ। ਜਿਹਵਾ ਗੁਣ ਨਾ ਕੋਈ ਚਤੁਰਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣੀ ਕਾਰ ਕਮਾਈਆ। ਮਾਇਆ ਕਾਰਨ ਸ੍ਰਿਸ਼ਟੀ ਭੱਜੀ ਦੌੜੀ, ਦਿਵਸ ਰੈਣ ਵਾਹੋ ਦਾਈ। ਹਰ ਦਿਵਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੌੜੇ ਫਿਰਦੇ ਮਾਇਆ ਪਿੱਛੇ। ਇਹਦੀ ਮੰਜ਼ਲ ਅੰਤ ਮਿਲੇ ਕਿਸੇ ਨਾ ਪੌੜੀ, ਕਾਰੂ ਰੋ ਕੇ ਦਏ ਦੁਹਾਈਆ। ਕਾਰੂ ਬਾਦਸ਼ਾਹ ਕੋਲ ਬਹੁਤ ਮਾਇਆ ਸੀ, ਦੁਨੀਆ 'ਚ ਸਭ ਤੋਂ ਜ਼ਿਆਦਾ ਮਾਇਆ ਸੀ ਉਹਦੇ ਕੋਲ। ਉਹ ਵੀ ਅੰਤ ਖਾਲੀ ਹੱਥ ਗਿਆ, ਕਹਿਣ ਲੱਗਾ ਕੁਛ ਵੀ ਨਹੀਂ ਹੈਗਾ। ਔਰ ਮਾਇਆ ਦਾ ਕੋਈ ਵਿਸਥਾਰ ਨਹੀਂ ਹੈ, ਇਹ ਕਿੰਨੀ ਲੰਮੀ ਚੌੜੀ ਹੈ। ਜਿਸ ਮਾਇਆ ਕੀਤਾ ਪਿਆਰ, ਉਹ ਅੰਤ ਕਰਕੇ ਗਿਆ ਬੋੜੀ ਬੋੜੀ, ਹਾਏ ਉਫ ਕੁਰਲਾਈਆ। ਔਰ ਮਾਇਆ ਨੇ ਕੀ ਖੇਲ ਕੀਤਾ? ਮਾਇਆ ਕਾਰਨ ਕੌਰਵਾਂ ਪਾਂਡਵਾਂ ਕੱਟੀ ਗਈ ਡੋਰੀ, ਦੁਰਯੋਧਨ ਸੰਗ ਨਾ ਕੋਈ ਰਖਾਈਆ। ਮਾਇਆ ਕਾਰਨ ਸੀਤਾ ਰਾਵਣ ਕੀਤੀ ਚੋਰੀ, ਠੱਗੀ ਜਗਤ ਵਿੱਚ ਕਮਾਈਆ। ਮਾਇਆ ਕਾਰਨ ਗੰਗੂ ਨੇ ਵਿਛੋੜ ਦਿੱਤੀ ਜੋੜੀ। ਮਾਇਆ ਕਾਰਨ, ਮਾਇਆ ਕਾਰਨ ਗੰਗੂ ਨੇ ਵਿਛੋੜ ਦਿੱਤੀ ਜੋੜੀ, ਨੰਨ੍ਹੇ ਨੀਹਾਂ ਹੇਠ ਦਬਾਈਆ। ਸਭ ਮਾਇਆ ਦਾ ਖੇਲ। ਮਾਇਆ ਕਾਰਨ ਔਰੰਗਜ਼ੇਬ ਨੇ ਗੋਬਿੰਦ ਨਾਲ ਰੱਖੀ ਖੋਰੀ, ਖਾਰ ਵਿੱਚ ਕੁਰਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ, ਸੱਚ ਦਾ ਮਾਲਕ ਇੱਕ ਜਨਾਈਆ। ਅੱਗੇ ਦੱਸਿਆ ਹੈ ਕਿ ਇੰਨਾ ਲਾਲਚ ਵੱਧ ਗਿਆ ਹੈ, ਕੋਈ ਖਾਲਸ ਬੰਦਾ ਨਜ਼ਰ ਹੀ ਨਹੀਂ ਆ ਰਿਹਾ, ਜੋ ਦਸਮ ਪਾਤਸ਼ਾਹ ਨੇ ਬਣਾਇਆ ਸੀ ਖਾਲਸਾ। ਗੁਰਮੁਖ ਮਿਲੇ ਕੋਈ ਨਾ ਖਾਲਸ, ਜੋ ਖਾਲਸ ਖਾਲਸਾ ਗੋਬਿੰਦ ਗਿਆ ਸਮਝਾਈਆ, ਉਹ ਤਾਂ ਕੋਈ ਖਾਲਸ ਮਿਲਦਾ ਹੀ ਨਹੀਂ। ਸਭ ਦੇ ਅੰਦਰ ਕੂੜ ਕਿਰਿਆ ਦੀ ਲਾਹਨਤ, ਤ੍ਰਿਸ਼ਨਾ ਪੂਰ ਨਾ ਕੋਈ ਕਰਾਈਆ। ਪੈਸੇ ਵਾਲੇ ਦੀ ਦੇ ਨਾ ਕੋਈ ਜ਼ਮਾਨਤ। ਉੱਪਰ ਦਰਗਾਹ ਵਿੱਚ ਕੋਈ ਜ਼ਮਾਨਤ ਨਹੀਂ ਹੈਗੀ ਉਹਨੂੰ, ਉਹ ਅੰਦਰ ਜੇਲ੍ਹ 'ਚ ਜਾਣਾ ਪਊ ਜੇ ਜ਼ਮਾਨਤ ਨਾ ਮਿਲੇ ਤਾਂ। ਪੈਸੇ ਵਾਲੇ ਦੀ ਦੇ ਨਾ ਕੋਈ ਜ਼ਮਾਨਤ, ਨਾਨਕ ਲਾਲੋ ਦੇ ਘਰ ਭੋਗ ਲਗਾ ਕੇ ਗਿਆ ਸਮਝਾਈਆ। ਅੱਗੇ ਕਿਹਾ ਹੈ, ਅੱਗੇ ਦੱਸਿਆ ਹੈ, ਇਹ ਗੁਰਮੁਖਾਂ ਵਾਸਤੇ ਹੈ। ਗੁਰਮੁਖ, ਗੁਰਸਿੱਖ, ਹਰਜਨ, ਹਰ ਭਗਤ, ਕਦੇ ਨਾ ਹੋਣ ਅਣਜਾਣ। ਦੇਖੇ, ਭੁੱਲ ਨਾ ਜਾਇਓ, ਜਿਹੜੀ ਅੱਗੇ ਗੱਲ ਕਹੀ ਜਾ ਰਹੀ ਹੈ, ਉਹਨੂੰ ਭੁੱਲਣਾ ਨਹੀਂ ਹੈਗਾ। ਕਬੀਰ ਜੁਲਾਹਾ ਦੇ ਗੁਹਾਈਆ, ਕਬੀਰ ਸਾਹਿਬ ਕਹਿ ਰਹੇ ਆ, ਸਧਨਾ ਸੈਨ ਰਵਿਦਾਸ, ਉਹ ਵੀ ਇਹੀ ਗੱਲ ਕਹਿ ਰਹੇ ਆ। ਕੀ ਗੱਲ ਕਹਿ ਰਹੇ ਆ ਸਾਰੇ? ਸਧਨਾ ਸੈਨ ਰਵਿਦਾਸ ਕਹੇ, ਜਿਸ ਰਹਿਣਾ ਸਹੀ ਸਲਾਮਤ, ਉਹ ਮਾਇਆ ਜਗਤ ਦੇ ਤਜਾਈਆ। ਇਹਦਾ ਮਤਲਬ ਇਹ ਨਹੀਂ ਹੈ ਕਿ ਨਿਠੱਲੇ ਹੋ ਕੇ ਬਹਿ ਜਾਓ, ਮਾਇਆ ਨਹੀਂ ਕਮਾਉਣੀ। ਠੀਕ ਢੰਗ ਨਾਲ ਮਾਇਆ ਕਮਾਓ ਤੇ ਠੀਕ ਹੈ, ਜਿਹਦੇ ਨਾਲ ਗੁਜ਼ਾਰਾ ਹੋਏ, ਬੱਚਿਆਂ ਨੂੰ ਪਾਲਣਾ ਵੀ ਹੈ। ਲੇਕਿਨ ਜਿਹੜੇ ਗਲਤ ਤਰੀਕੇ ਨਾਲ ਜੋ ਮਾਇਆ, ਉਹਦੀ ਵੀ ਅੱਗੇ ਦੱਸੀ ਮਾਇਆ ਮੈਂ ਕੀ ਕਰਨਾ, ਜਿਹੜੇ ਗਲਤ ਤਰੀਕੇ ਨਾਲ ਪੈਸੇ ਕਮਾਉਂਦੇ ਆ। ਔਰ ਦੱਸਿਆ, ਸੱਚੇ ਪਾਤਸ਼ਾਹ ਦੱਸ ਰਹੇ ਹਨ, ਬੇਸ਼ੱਕ ਸੰਸਾਰੀ ਦੁਨੀਆ ਵਾਸਤੇ ਮਾਇਆ ਬੜੀ ਨਿਆਮਤ, ਬਿਨ ਮਾਇਆ ਤੋਂ ਜਗਤ ਦਾ ਕਾਜ ਨਾ ਕੋਈ ਰਚਾਈਐ। ਠੀਕ ਹੈ ਗੱਲ ਕਿ ਜਗਤ ਦੀ ਮਾਇਆ ਤੋਂ ਬਿਨਾਂ ਜਗਤ ਦਾ ਕਾਜ ਨਹੀਂ ਹੋ ਸਕਦਾ, ਲੇਕਿਨ ਉਹ ਠੀਕ ਢੰਗ ਨਾਲ ਤੁਹਾਨੂੰ ਕਮਾਇਆ ਜਾਏ। ਔਰ ਫਿਰ ਦੱਸਿਆ, ਸਿੱਖਿਆ ਹੈ ਗੁਰਮੁਖਾਂ ਵਾਸਤੇ, ਭਗਤਾਂ ਵਾਸਤੇ, ਸਾਚੀ ਮਾਇਆ ਪ੍ਰਭ ਦੀ ਇੱਕ ਇਬਾਦਤ, ਜੋ ਅਦਮ ਤਸ਼ੱਦਦ ਡੇਰਾ ਢਾਈਐ। ਸਾਚੀ ਮਾਇਆ ਕਿਹੜੀ ਹੈ? ਪ੍ਰਭੂ ਦੀ ਬੰਦਗੀ ਹੈ, ਉਹੀ ਅੱਗੇ ਜਾਣੀ ਹੈ, ਬਾਕੀ ਇਹ ਮਾਇਆ ਨਹੀਂ ਜਾਣੀ। ਸੱਚ ਇਹ ਸਿੱਖਿਆ ਹੈ ਗੁਰਮੁਖਾਂ ਵਾਸਤੇ। ਸਾਚੀ ਮਾਇਆ ਪ੍ਰਭ ਦੀ ਇੱਕ ਇਬਾਦਤ, ਜੋ ਅਦਮ ਤਸ਼ੱਦਦ ਡੇਰਾ ਢਾਹ, ਦੁੱਖਾਂ ਦਾ ਡੇਰਾ ਢਾਹ ਦਿੰਦੀ ਹੈ, ਉਹ ਸੱਚੀ ਮਾਇਆ ਪ੍ਰਭੂ ਦੀ ਬੰਦਗੀ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਧੁਰ ਦਾ ਹਰ, ਹਰ ਕਰਤਾ ਅਗੰਮ ਅਥਾਹੀਆ। ਅੱਗੇ ਦੱਸਿਆ ਹੈ ਕਿ ਮਾਇਆ ਕਿਸੇ ਕੋਲ ਰਹਿੰਦੀ ਨਹੀਂ, ਭਾਵੇਂ ਕਿੰਨੇ ਹੀ ਕਰੋੜਾਂ ਰੁਪਏ ਵੀ ਆ ਜਾਣ, ਥੋੜ੍ਹੀ ਦੇਰ ਬਾਅਦ ਖਤਮ ਹੋ ਜਾਂਦੇ ਸਭ ਕੋਲ।
ਇਹ ਮਾਇਆ ਦੀ ਧਾਰ ਪਰਛਾਵੇਂ ਵਾਂਗੂ ਢਲਦੀ, ਜਿਸ ਤਰ੍ਹਾਂ ਪਰਛਾਵਾਂ ਹੋ ਜਾਂਦਾ, ਢਲ ਜਾਂਦੀ ਹੈ ਵੀ। ਮਾਇਆ ਸਦਾ ਨਾ ਕੋਈ ਰਖਾਈਆ। ਜਿਨ੍ਹਾਂ ਦੇ ਅੰਦਰ ਮਾਇਆ ਕੂੜੀ ਅੱਗ ਬਲਦੀ, ਮਾਇਆ ਦੀ ਅੱਗ ਬਲੀ ਰਹਿੰਦੀ ਹੈ ਹਰ ਵੇਲੇ, ਅੰਤ ਉਹਨਾਂ ਨੂੰ ਦੇ ਜਲਾਈਆ, ਉਹਨਾਂ ਨੂੰ ਜਲਾ ਦੇਗੀ। ਇਹ ਸਭ ਨੂੰ ਆਈ ਛੱਡਦੀ, ਜੁਗ ਜੁਗ ਵੇਸ ਵਟਾਈਆ। ਕਿਸੇ ਨੂੰ ਖਬਰ ਨਹੀਂ ਘੜੀ ਪਲ ਦੀ, ਜੋ ਮਾਇਆ ਪਿੱਛੇ ਪ੍ਰਭ ਨੂੰ ਜਾਣ ਭੁਲਾਈਆ। ਇਹ ਕੂੜ ਕੂੜਿਆਰ ਸੂਮਾਂ ਦਾ ਦਰ ਮਲਦੀ। ਜਿਹੜੇ ਕੰਜੂਸ ਹੁੰਦੇ ਨਾ, ਉਹਨਾਂ ਕੋਲ ਮਾਇਆ ਰਹਿੰਦੀ ਹੈ, ਬਾਕੀ ਕੋਲ ਤਾਂ ਰਹਿੰਦੀ ਕੋਈ ਨਹੀਂ। ਅੱਗੇ ਦੱਸਿਆ ਹੈ ਕਿ ਮਾਇਆ ਨੇ ਕੀ ਕੀਤਾ ਹੈ। ਮਾਇਆ ਕਹਿੰਦੀ ਹੈ ਕਿ ਮੈਂ ਧਰਮ ਦੁਆਰੇ ਵੀ ਨਹੀਂ ਛੱਡੇ। ਧਰਮ ਦੁਆਰੇ ਕਿਹੜੇ ਆ? ਮੰਦਰ, ਮਸਜਿਦ, ਸ਼ਿਵ ਦਵਾਲੇ, ਗੁਰਦੁਆਰੇ, ਚਰਚ, ਇਹ ਸਾਰੇ ਧਰਮ ਦੁਆਰੇ ਆ। ਮਾਇਆ ਕਹੇ ਮੈਂ ਧਰਮ ਦੁਆਰਿਆਂ ਅੰਦਰ ਲੰਘ, ਧਰਮ ਦੀ ਧਾਰ ਦਿਆਂ ਭੁਲਾਈ। ਉੱਥੇ ਧਰਮ ਦੀ ਧਾਰ ਵੀ ਭੁਲਾ ਦਿੱਤੀ ਮਾਇਆ ਨੇ। ਮਾਇਆ ਦੀ ਗੱਲ ਹੁੰਦੀ ਹੈ ਇਹਨਾਂ ਧਰਮ ਇਦਾਰਿਆਂ ਵਿੱਚ। ਮਾਇਆ ਕਹੇ ਮੈਂ ਪਿਓ ਪੁੱਤਰਾਂ ਕਰਾ ਕੇ ਵੰਡ, ਭੈਣ ਭਰਾਵਾਂ ਨਾਤਾ ਦਿਆਂ ਤੁੜਾਈਆ। ਸਭ ਤੁਸੀਂ ਦੇਖ ਹੀ ਰਹੇ ਹੋ ਅੱਜ ਕੱਲ੍ਹ ਕੀ ਹੋ ਰਿਹਾ। ਔਰ ਇੱਕ ਬਹੁਤ ਵੱਡੀ ਗੱਲ ਆਪਣੀ ਸੰਗਤ ਵਾਸਤੇ ਵੀ ਕਹਿ ਦਿੱਤੀ ਮਾਇਆ ਨੇ। ਧਰਮ ਧਾਰ ਦੀ ਸੰਗਤ ਕਿਹੜੀ ਹੈ? ਆਪਣੀ ਸੰਗਤ ਹੈ ਨਾ, ਹੈ ਨਾ ਆਪਣੀ ਸੰਗਤ। ਉਹ ਮਾਇਆ ਕਹਿੰਦੀ ਹੈ ਪਿਆਰ ਰਹਿਣ ਨਾ ਦੇਵਾਂ ਧਰਮ ਧਾਰ ਦੀ ਸੰਗਤ, ਮੈਂ ਸੰਗਤ ਵਿੱਚ ਵੀ ਪਿਆਰ ਨਹੀਂ ਰਹਿਣ ਦੇਣਾ। ਸੱਤ ਸੱਚ ਦਿਆਂ ਭੁਲਾ, ਸੱਚ ਨੂੰ ਭੁਲਾ ਦਿੱਤਾ ਮਾਇਆ ਨੇ। ਤੁਸੀਂ ਸਾਰੇ ਦੇਖ ਹੀ ਰਹੇ ਹੋ ਅੱਜ ਕੱਲ੍ਹ ਕੀ ਹੋ ਰਿਹਾ ਸੰਸਾਰ ਵਿੱਚ, ਸੰਗਤ ਵਿੱਚ ਕੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਅੱਗੇ ਦੱਸਿਆ ਹੈ, ਮਾਇਆ ਕਹਿੰਦੀ ਹੈ ਮੈਂ ਜਗਤ ਜਗਿਆਸੂਆਂ ਬਣਾਵਾਂ ਦੁਰਾਚਾਰੀ। ਇਹ ਮਾਇਆ ਦਾ ਖੇਲ ਹੈ। ਮੈਂ ਜਗਤ ਜਗਿਆਸੂਆਂ ਬਣਾਵਾਂ ਦੁਰਾਚਾਰੀ, ਲੋਕ ਵਿਕਾਰ ਵਿੱਚ ਹਲਕਾਈਆ। ਸਭ ਲੋਕ ਵਿਕਾਰ ਵਿੱਚ, ਸਾਬਤ ਰਹਿਣ ਨਾ ਦੇਵਾਂ ਕਿਸੇ ਇਮਾਨਦਾਰੀ। ਮਾਇਆ 'ਚ ਸਭ ਜਿਹੜੇ ਇਮਾਨਦਾਰ ਵੀ ਨਹੀਂ ਰਹਿੰਦਾ, ਬਚਿਆ ਰਹਿਣ ਕੋਈ ਨਾ ਪਾਈਆ। ਅੱਗੇ ਇੱਕ ਸਿੱਖਿਆ ਹੈ, ਬੜੀ ਅੱਛੀ ਸਿੱਖਿਆ ਹੈ। ਔਰ ਇਹ ਵੀ ਦੱਸਿਆ ਹੈ ਕਿ ਜੇ ਮਾਇਆ ਪਿੱਛੇ ਲੱਗੇ ਨੇ ਮੈਂ ਕੀ ਕਰਨਾ ਹੈ। ਇਹ ਬੜਾ ਧਿਆਨ ਨਾਲ ਸੁਣਿਓ। ਨਹੀਂ, ਇਹ 23ਵੇਂ ਗ੍ਰੰਥ ਦੀ ਬਾਣੀ ਹੈ, ਪਹਿਲਾਂ 22ਵੇਂ ਦੀ ਸੀ। ਨੀ ਮਾਇਆ ਤੇਰੇ ਪਿੱਛੇ ਲੱਗ ਕੇ ਜਿਹੜੇ ਪ੍ਰਭੂ ਨੂੰ ਦਿੰਦੇ ਦਗਾ, ਭੁੱਲਣ ਬੇਪਰਵਾਹੀਆ। ਫਿਰ ਕੀ ਕਰੇਗੀ ਮਾਇਆ? ਮੈਂ ਵਧਣ ਨਹੀਂ ਦੇਣਾ ਉਹਨਾਂ ਦਾ ਅੱਗਾ, ਜਗਤ ਵਜੇ ਨਾ ਕੋਈ ਵਧਾਈਆ। ਕੁਲ ਦਾ ਨਾਸ਼ ਕਰ ਦਿੰਦੀ ਹੈ ਜੇ ਗਲਤ ਮਾਇਆ ਆ ਗਈ। ਅੱਛਾ, ਜਿਨ੍ਹਾਂ ਨੇ ਮਾਇਆ ਨੂੰ ਬੜੇ ਸਾਂਭ ਕੇ ਗੁੱਥੀਆਂ ਬਣਾ ਕੇ ਲੁਕਾ ਕੇ ਰੱਖਿਆ, ਲੁਕਾ ਕੇ ਰੱਖਦੇ ਨਾ ਮਾਇਆ ਨੂੰ ਵੀ ਚੋਰ ਨਾ ਲੈ ਜਾਏ, ਤੇ ਉਹਨਾਂ ਦਾ ਕੀ ਹਾਲ ਹੋਏਗਾ? ਔਰ ਆਪਣੇ ਵਾਸਤੇ ਖਰਚ ਕਰਦੇ ਆ, ਲੇਕਿਨ ਸਮਾਜ, ਆਪਣਾ ਸਮਾਜ ਤਾਂ ਹਰ ਸੰਗਤ ਹੈ, ਉਹਦੇ ਵਾਸਤੇ ਖਰਚ ਨਹੀਂ ਕਰਦੇ। ਕੁਝ ਪਰਸੈਂਟ ਦਾ ਖਰਚ ਕਰਨਾ ਚਾਹੀਦਾ, ਜਿੰਨੇ ਕੀ ਹਸਤੀ ਹੈ, ਜਿੰਨੇ ਕੁ ਪ੍ਰਭੂ ਨੇ ਦਿੱਤੇ ਆ, ਜਦ ਇਹ ਕੰਮ ਚੱਲੂਗਾ। ਤੇ ਮਾਇਆ ਕੀ ਕਹਿੰਦੀ ਹੈ? ਮਾਇਆ ਕਹੇ ਜਿਨ੍ਹਾਂ ਮੈਨੂੰ ਸਾਂਭ ਕੇ ਰੱਖ ਕੇ ਵਿੱਚ ਗੁੱਥੀ, ਗੁੱਥੀਆਂ ਵਿੱਚ ਸਾਂਭ ਕੇ ਰੱਖਿਆ ਨਾ, ਉਹਨਾਂ ਦੇ ਹੱਥ ਪੈਰ ਵਢਾਵਾਂਗੇ। ਦੇਖ ਲਓ ਕੀ ਹਾਲ ਹੋਏਗਾ। ਇਸ ਕਰਕੇ ਕੁਛ ਨਾ ਕੁਛ ਮਾਇਆ ਸਤਿਗੁਰ ਦੇ ਚਰਨਾਂ ਵਿੱਚ ਭੇਟਾ ਕਰਿਆ ਕਰੋ, ਜੇ ਬਚਣਾ ਹੈ ਤਾਂ। ਤੇ ਹੱਥ ਪੈਰ ਵਢਾਉਣ ਦਾ ਮਤਲਬ ਕੀ ਹੈ? ਇਹ ਨਹੀਂ ਹੈ ਕਿ ਉਹਦੇ ਹੱਥ ਪੈਰ ਵੱਢ ਦੇਣੇ, ਉਹਨਾਂ ਨੂੰ ਜੂਨ ਉਹ ਮਿਲ ਜਾਣੀ ਜਿਹਨਾਂ ਹੱਥ ਪੈਰ ਹੁੰਦੇ ਹੀ ਨਹੀਂ। ਸੱਪ ਦੇ ਕਿਹੜੇ ਹੱਥ ਪੈਰ ਹੁੰਦੇ ਆ? ਉਹਨਾਂ ਨੂੰ ਉਹ ਜੂਨ ਮਿਲ ਜਾਣੀ ਆ। ਜਿਨ੍ਹਾਂ ਮੇਰੇ ਪਿੱਛੇ ਝੂਠ ਮਾਰਿਆ ਬੁੱਥੀ, ਇਸ ਮੁਖ ਨਾਲ ਝੂਠ ਮਾਰਤਾ ਨਾ ਜਿਨ੍ਹਾਂ ਨੇ, ਔਰ ਮਾਇਆ ਪ੍ਰਾਪਤ ਕਰ ਲਈ ਝੂਠ ਮਾਰ ਕੇ, ਉਹਨਾਂ ਦਾ ਕੀ ਹਾਲ ਹੋਏਗਾ? ਨੱਕ ਕੰਨ ਉਹਨਾਂ ਦੇ ਖਾਕ ਵਿੱਚ ਰਲਾਵਾਂਗੇ। ਇਹ ਹਾਲ ਜਿਹੜਾ ਮਾਇਆ ਨੇ ਕਰ ਦੇਣਾ। ਔਰ ਮਾਇਆ ਕਹੇ ਮੈਨੂੰ ਕੋਟਨ ਕੋਟ ਕਰਕੇ ਗਏ ਇਕੱਠੀ, ਸਮਾਂ ਪਤਾ ਨਹੀਂ ਆਦਿ ਤੋਂ ਲੈ ਕੇ ਇਕੱਠੀ ਕਰਦੇ ਗਏ ਮਾਇਆ ਨੂੰ। ਅੰਤ ਖਾਲੀ ਹੱਥ ਵਿਖਾਈਆ, ਸਭ ਨੂੰ ਜਿਹੜੇ ਹੈ ਅੰਤ ਵਿੱਚ ਖਾਲੀ ਹੱਥ ਦਿਖਾ ਕੇ ਗਏ ਆ ਸਾਰੇ। ਅੱਗੇ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਜੋਤੀ ਆਤਮਾ ਜੋਤ ਪਰਮਾਤਮਾ ਹੀ ਖੇਲ ਕਰ ਰਿਹਾ ਹੈ। Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਦਿ ਜੁਗਾਦਿ ਜੁਗ ਚੌਕੜੀ ਨਿਤ ਨਵੀਤ ਖੇਲ ਕਰਾਏ ਸਦਾ ਅਚਲ ਅਚਲ ਦੀ। ਵਲਛਲ ਧਾਰੀ ਮਾਇਆ ਮਮਤਾ ਮਨ ਵਾਸਨਾ ਨਾਲ ਮਿਲਾਈ। ਕੋਈ ਪੜ੍ਹਨ 'ਚ ਗਲਤੀ ਹੋ ਗਈ ਹੋਵੇ ਤੇ ਸੱਚੇ ਪਾਤਸ਼ਾਹ ਕੋਲ ਮਾਫੀ ਦਾ ਯਾਚਕ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।